ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਿਹਾ ਵਿਸ਼ਾ ਵਰਤਮਾਨ ਸਮੇਂ ਦੀਆਂ ਚਨੌਤੀਆਂ, ਇਹਦੇ ਵਿੱਚ ਕੱਲ੍ਹ ਅਸੀਂ ਵਿਚਾਰ ਆਰੰਭ ਕੀਤੇ ਸਨ। ਕੁਝ ਅਣਮਤੀ ਕਰਮ ਕਾਂਡਾਂ ਵਿੱਚ ਉਲਝੇ ਅਸੀਂ ਸਿੱਖ ਲੋਕ ਅਸੀਂ ਪਹੁੰਚੇ ਸਾਂ ਆਨੰਦ ਕਾਰਜ ਦੇ। ਤੇ ਆਨੰਦ ਕਾਰਜ ਦੇ ਸਮੇਂ ਸਾਨੂੰ ਆਨੰਦ ਕਾਰਜ ਦੀ ਮਰਿਆਦਾ ਕੀ ਹੈ, ਜੇ ਆਨੰਦ ਕਾਰਜ ਹੁੰਦੇ ਵਕਤ ਗੁਰਬਾਣੀ ਰਾਹੀਂ ਔਰ ਉਪਦੇਸ਼ ਉਪਦੇਸ਼ਾਂ ਰਾਹੀਂ ਸਾਨੂੰ ਗ੍ਰਸਤੀ ਦੇ ਬਾਰੇ ਕੀ ਸੇਧ ਮਿਲ ਰਹੀ ਹੈ, ਕੀ ਹਦਾਇਤਾਂ ਮਿਲ ਰਹੀਆਂ ਨੇ, ਉਹਨਾਂ ਵੱਲ ਸਾਡਾ ਇੰਨਾ ਧਿਆਨ ਨਹੀਂ ਹੁੰਦਾ ਜਿੰਨਾ ਸਾਡਾ ਧਿਆਨ ਇਸ ਵਾਸਤੇ ਹੁੰਦਾ ਹੈ ਕਿ ਕਦੋਂ ਇਹ ਆਨੰਦ ਕਾਰਜ ਮੁੱਕੇ ਤੇ ਬਾਹਰ ਚੱਲ ਕੇ ਲੱਗੇ ਸਟਾਲਾਂ ਤੇ ਖਾਣ ਪੀਣ ਦੇ ਪਦਾਰਥ ਖਾਈਏ। ਅਕਸਰ ਐਸਾ ਦੇਖਣ ਚ ਆਉਂਦਾ ਹੈ ਕਿ ਉੱਥੇ ਬੈਠੇ ਪ੍ਰਚਾਰਕਾਂ ਨੂੰ, ਕੀਰਤਨੀਆਂ ਭਾਈਆਂ ਨੂੰ ਇਹ ਕਹਿ ਦਿੱਤਾ ਜਾਂਦਾ, ਮਹਾਰਾਜ ਜਲਦੀ ਕਰਿਓ ਜੀ, ਫਟਾਫਟ ਕਰਿਓ ਜੀ, ਮੁਕਾਇਓ ਜੀ। ਪਤਾ ਨਹੀਂ ਕੀ ਵਜ੍ਹਾ ਹੈ ਕਿ ਜਿਸ ਆਨੰਦ ਕਾਰਜ ਦੀ ਘੜੀ ਲਈ ਮਹੀਨਾ ਦੋ ਮਹੀਨੇ ਪਹਿਲੇ ਤੋਂ ਕੱਪੜਾ ਲੱਤਾ, ਗਹਿਣਾ ਗਾਟਾ, ਸੋਨਾ ਚਾਂਦੀ ਆਦਿ ਮੈਰਿਜ ਪੈਲਸ ਬੁੱਕ ਕਰਨੇ, ਖਾਣ ਪਾਣ ਪਦਾਰਥਾਂ ਦੇ ਸਾਜ਼ੋ ਸਮਾਨਾਂ ਦੀ ਜਾ ਕੇ ਬੁਕਿੰਗ ਕਰਨੀ, ਅੰਨ੍ਹੀ ਦੌੜ ਧੂਪ ਜਿਹੜੀ ਦੋ ਚਾਰ ਮਹੀਨੇ ਤੋਂ ਪਾਈ ਹੁੰਦੀ ਹੈ, ਕਿਸ ਕੰਮ ਲਈ? ਆਨੰਦ ਕਾਰਜ ਲਈ। ਤੇ ਜਦੋਂ ਉਹ ਆਨੰਦ ਕਾਰਜ ਹੁੰਦਾ ਉਸ ਵੇਲੇ ਟਾਈਮ ਹੀ ਨਹੀਂ ਹੁੰਦਾ। ਜਲਦੀ ਮੁਕਾਓ ਜੀ, ਅੱਧੇ ਘੰਟੇ, ਦਸ ਪੰਦਰਾਂ ਵੀਹ ਮਿੰਟ ਮੁਕਾਓ ਕੰਮ ਪਰੇ। ਇਹ ਹਾਲਤ ਹੈ। ਜਿਹੜੀ ਸਾਡੀ ਧਾਰਮਿਕ ਮਰਿਆਦਾ ਹੈ, ਜਿਸ ਨੂੰ ਸਭ ਤੋਂ ਜ਼ਿਆਦਾ ਸਾਨੂੰ ਅਹਿਮੀਅਤ ਦੇਣੀ ਚਾਹੀਦੀ ਹੈ, ਸਭ ਤੋਂ ਜ਼ਿਆਦਾ ਜਿਸ ਨੂੰ ਅਸੀਂ ਇੰਪੋਰਟੈਂਸ ਦੇਣੀ ਚਾਹੀਦੀ ਹੈ, ਉਸ ਦੀ ਅਸੀਂ ਕਿ ਸਾਨੂੰ ਕੇਅਰ ਹੀ ਕੋਈ ਨਹੀਂ, ਪਰਵਾਹ ਹੀ ਕੋਈ ਨਹੀਂ। ਹੁਣ ਤੇ ਇੱਥੇ ਤੱਕ ਦੇਖਣ ਚ ਆਉਂਦਾ ਹੈ ਕਿ ਬਹੁਤ ਥਾਵਾਂ ਤੇ, ਇੱਕ ਥਾਂ ਤੇ ਆਨੰਦ ਕਾਰਜ ਹੋ ਰਿਹਾ ਸੀ ਤੇ ਮੈਂ ਦੇਖਿਆ ਆਨੰਦ ਕਾਰਜ ਆਰੰਭਤਾ ਦੀ ਅਰਦਾਸ ਵੀ ਨਹੀਂ ਕੀਤੀ, ਸਿੱਧੇ ਹੀ ਲੱਗ ਪਏ ਲਾਵਾਂ ਪੜ੍ਹਨ, ਨਾ ਅਰਦਾਸ ਕੀਤੀ ਨਾ ਹੁਕਮ ਲਿਆ, ਸਿੱਧੇ ਲਾਵਾਂ ਪੜ੍ਹਨ ਲੱਗ ਪਏ। ਉਸੇ ਸੰਗਤ 'ਚ ਬੈਠੇ ਅਸੀਂ ਜ਼ੋਰ ਨਾਲ ਸ਼ੋਰ ਪਾਇਆ, ਉਹ ਬਾਈ ਅਰਦਾਸਾਂ ਤੇ ਕਰ ਲਓ ਬਈ, ਆਰੰਭਤਾ ਤੇ ਅਰਦਾਸਾਂ ਤੇ ਕਰ ਲਓ। ਫਿਰ ਮਹਾਰਾਜ ਭਾਈ ਸਾਹਿਬ ਉੱਠੇ, ਅਰਦਾਸ ਕੀਤੀ ਜੀ ਹੁਕਮ ਲਓ ਹੁਣ। ਫਿਰ ਹੁਕਮ ਲਿਆ ਗਿਆ ਤੇ ਉਸ ਤੋਂ ਬਾਅਦ ਫਿਰ ਫਿਰ ਵੀ ਉਹ ਲੱਗੇ ਸੀ ਲਾਵਾਂ ਪੜ੍ਹਨ। ਕਹਿੰਦੇ ਉਹ ਜਿਹੜਾ ਬੰਦਾ ਕੀਰਤਨੀ ਸਿੰਘ ਸੀ ਉਹ ਕਹਿੰਦਾ, ਹਾਂਜੀ ਕਿਸੇ ਨੇ ਕੁਝ ਬੋਲਣਾ ਤਾਂ ਪਹਿਲਾਂ ਬੋਲ ਲਵੋ, ਅਰਦਾਸੇ ਤੋਂ ਪਹਿਲਾਂ ਹੀ ਕਹਿੰਦਾ। ਬਾਅਦ ਫਿਰ ਜਦੋਂ ਇਹ ਆਨੰਦ ਕਾਰਜ ਹੋਇਆ ਫਿਰ ਕੋਈ ਵਿੱਚ ਕੁਝ ਬੋਲ ਨਹੀਂ ਸਕਦਾ ਜੀ, ਕੋਈ ਪਤਾ ਨਹੀਂ ਉਸਨੇ ਕਿੱਥੋਂ ਇਹ ਮਰਿਆਦਾ ਪਹਿਲੀ ਵਿੱਚ ਕੋਈ ਬੋਲ ਨਹੀਂ ਸਕਦਾ। ਜਦ ਕਿ ਸਾਡੀ ਰਹਿਤ ਮਰਿਆਦਾ ਇਹ ਕਹਿੰਦੀ ਹੈ ਕਿ ਅਰਦਾਸੇ ਤੇ ਵਾਕ ਹੁਕਮ ਤੋਂ ਬਾਅਦ ਕੋਈ ਗੁਰਮੁਖ ਸੱਜਣ, ਚਾਹੇ ਭਾਈ ਸਾਹਿਬ ਚਾਹੇ ਕੋਈ ਪ੍ਰਚਾਰਕ ਬੈਠੇ ਹੋਣ, ਉਹ ਸੁਭਾਗ ਜੋੜੀ ਨੂੰ ਗ੍ਰਹਿਸਥ ਧਰਮ ਦੇ ਫਰਜ਼, ਗ੍ਰਹਿਸਥ ਧਰਮ ਦੀ ਰਹਿਤ ਬਹਿਤ ਸਮਝਾਵੇ ਵੀ ਗ੍ਰਸਤੀ ਜੀਵਨ ਉਹਨਾਂ ਦੋਵਾਂ ਜੀਵਾਂ ਨੇ ਆਪਸ ਵਿੱਚ ਕਿਵੇਂ ਗੁਜ਼ਾਰਨਾ ਤੇ ਦੋਵਾਂ ਪਰਿਵਾਰਾਂ ਨਾਲ ਸਾਕ ਸੰਬੰਧੀਆਂ ਨਾਲ ਕਿਵੇਂ ਨਿਭਣਾ, ਤੇ ਇਹ ਗ੍ਰਸਤੀ ਜੀਵਨ 'ਚ ਇੱਕ ਦੰਪਤੀ ਜੋੜਾ ਹੋਣ ਦੇ ਨਾਤੇ ਤੁਸੀਂ ਕੌਮ ਦੇ ਲਈ, ਪੰਥ ਲਈ ਤੁਸਾਂ ਤੁਹਾਡਾ ਕੀ ਯੋਗਦਾਨ ਹੋਣਾ ਹੈ।
ਇਹ ਰਹਿਤ ਦੀਆਂ ਗੱਲਾਂ ਉਹ ਉਹ ਪਹਿਲੇ ਸੁਣਾਈਆਂ ਜਾਣ, ਫਿਰ ਉਹਨਾਂ ਤੋਂ ਪ੍ਰਣ ਲਿਆ ਜਾਵੇ, ਮੱਥਾ ਟੇਕ ਕੇ ਪ੍ਰਵਾਨਗੀ ਦਿਓ ਤੇ ਤੁਹਾਡਾ ਆਨੰਦ ਕਾਰਜ ਕਰਵਾਈਏ, ਉਸ ਤੋਂ ਬਾਅਦ ਲਾਵਾਂ ਸ਼ੁਰੂ ਹੁੰਦੀਆਂ ਨੇ। ਪਰ ਸਾਡੇ ਭਾਈ ਪ੍ਰਚਾਰਕਾਂ ਨੂੰ ਵੀ ਇਸ ਗੱਲ ਦੀ ਕੋਈ ਪਰਵਾਹ ਹੀ ਨਹੀਂ। ਕਿਉਂ? ਕਾਹਲੀ ਪਈ ਹੋਈ ਹੈ ਸਾਰਿਆਂ ਨੂੰ। ਜਿਹੜੇ ਆਨੰਦ ਕਾਰਜ ਕਰਨ ਆਏ, ਉਹਨਾਂ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਤੇ ਨਾ ਹੀ ਸਾਡਾ ਜਿਹੜਾ ਪ੍ਰਬੰਧਕ ਟੋਲਾ ਹੈ, ਉਹ ਮਤਲਬ ਕਿ ਠੋਸਤਾ ਨਾਲ, ਮਜ਼ਬੂਤੀ ਨਾਲ ਆਪਣੀ ਮਰਿਆਦਾ ਨੂੰ ਲਾਗੂ ਕਰਵਾਵੇ। ਉਸ ਲਈ ਕਾਹਲੀ ਕਾਹਲੀ ਵਿੱਚ ਫਟਾਫਟ ਮੁਕਾਉਣ ਦਾ ਕੰਮ ਕਰਦੇ ਨੇ। ਕਈ ਜਗ੍ਹਾ ਤੇ ਇੱਥੇ ਤੱਕ ਆ ਗਿਆ ਕਿ ਉਹ ਜਿਹੜੀ ਰਹਿਤ ਸੁਣਾਈ ਜਾਂਦੀ ਹੈ ਸੁਭਾਗ ਜੋੜੀ ਨੂੰ, ਸੁਣਾਉਂਦੇ ਹੀ ਨਹੀਂ ਹਨ। ਸਿੱਧੀ ਇਹ ਲਾਵਾਂ ਪੜ੍ਹੀਆਂ ਤੇ ਅਰਦਾਸ ਕੀਤੀ, ਚਲੋ ਜੀ ਜਾਓ। ਕੁਝ ਬੇਮਤਲਬੀਆਂ ਗੱਲਾਂ ਜਿਹੜੀਆਂ ਉੱਥੇ ਪੱਲੇ ਮੈਂ ਤੈਂਡੇ ਲਾਗੀ, ਵਿਆਹ ਹੁਆ ਮੇਰਾ ਬਾਬਲਾ, ਇਹ ਸ਼ਬਦ ਪੜ੍ਹਨ ਲੱਗ ਪੈਂਦੇ ਨੇ, ਜਿਹਦਾ ਪ੍ਰਭਾਵ ਵੀ ਸੰਗਤਾਂ ਗਲਤ ਲੈਂਦੀਆਂ ਨੇ ਕਿ ਪਤਾ ਨਹੀਂ ਲੜਕੀ ਦੀ ਤਰਫੋਂ ਕਿਹਾ ਜਾ ਰਿਹਾ ਵੀ ਮੈਂ ਪੱਲੇ ਤੇ ਅੰਡੇ ਲਾਗੀ, ਜਾਂ ਵਿਆਹ ਹੁਆ ਮੇਰੇ ਬਾਬੁਲਾ, ਉਹ ਕੁੜੀ ਕਹਿ ਰਹੀ ਹੈ ਵੀ ਵਿਆਹ ਤੇ ਖਾਲੀ ਕੁੜੀ ਦਾ ਨਾ ਹੋਇਆ, ਮੁੰਡੇ ਦਾ ਵੀ ਹੋਇਆ, ਸਿੰਘ ਦਾ ਵੀ ਹੋਇਆ, ਸਿੰਘਣੀ ਦਾ ਵੀ ਹੋਇਆ, ਤੇ ਫਿਰ ਵਿਆਹ ਹੁਆ ਮੇਰੇ ਬਾਬਲਾ ਖਾਲੀ ਕੁੜੀ ਕਿਉਂ ਗਾਈ ਜਾਏ? ਇਹ ਕਿਸ ਉਹ ਇਹ ਇੱਥੇ ਜਿਹੜੀਆਂ ਇਹ ਗੀਤ ਨੇ, ਇਹ ਨੇ ਆਤਮਿਕ ਜੀਵਨ ਦੇ ਆਤਮਿਕ ਗੀਤ। ਗੁਰਬਾਣੀ ਦੇ ਜਿਹੜੇ ਸ਼ਬਦ ਨੇ, ਇਹ ਆਤਮਿਕ ਜੀਵਨ ਦੇ ਉਲਾਰਾ ਹੈ। ਇੱਥੇ ਜੀਵ ਆਤਮਾ ਦਾ ਪਰਮਾਤਮਾ ਦੇ ਨਾਲ ਵਿਆਹ ਜਾਣਾ, ਪਰਮਾਤਮਾ ਨਾਲ ਇਕਮਿਕਤਾ ਪ੍ਰਾਪਤ ਕਰਨੀ ਦੀ ਗੱਲ ਹੈ, ਨਾ ਕਿ ਸਾਡੇ ਇਸ ਵਾਗ ਦੇ ਜਿਹੜੇ ਵਿਆਹ ਨੇ। ਹਾਂ, ਚਾਰ ਲਾਵਾਂ ਵਿੱਚ ਵੀ ਰੱਬੀ ਮਿਲਾਪ ਦੀ ਗੱਲ ਹੀ ਹੈ, ਲੇਕਿਨ ਉਥੋਂ ਅਸੀਂ ਇਸ ਜੀਵਨ ਵਿੱਚ ਵੀ ਉਹੀ ਗੁਣ ਲੈ ਕੇ ਕਿਸ ਤਰ੍ਹਾਂ ਇੱਕ ਦੂਜੇ ਨਾਲ ਸਫਲਤਾ ਪ੍ਰਾਪਤ ਕਰਨੀ ਹੈ, ਇਸ ਲਈ ਲਾਵਾਂ ਦਾ ਪਾਠ ਹੁੰਦਾ ਹੈ। ਪਰ ਅਸੀਂ ਉਸ ਗੱਲ ਦੀ ਕੋਈ ਪਰਵਾਹ ਹੀ ਨਹੀਂ ਸਾਨੂੰ। ਰਹਿਤ ਦੀ ਧੱਜੀ ਉਡਾਉਂਦੇ ਹਾਂ। ਵੀਡੀਓ ਬਣਾਉਣ ਵਾਲੇ, ਫੋਟੋ ਖਿੱਚਣ ਵਾਲੇ ਅੱਗੇ ਪਿੱਛੇ ਬਾਂਦਰਾਂ ਦੀ ਤਰ੍ਹਾਂ ਨਾਚ ਕਰਦੇ ਫਿਰਦੇ ਨੇ ਅੰਦਰ, ਤੇ ਉਹ ਵੀਡੀਓ ਨਾ ਬਣੇ ਤਾਂ ਬੜਾ ਭਾਰੀ ਘਾਟਾ ਪੈ ਗਿਆ ਜੀ, ਬਹੁਤ ਵੱਡਾ ਘਾਟਾ। ਇੱਕ ਤਾਂ ਐਸਾ ਵੀ ਹੋਇਆ ਕਿ ਬੜੀ ਲੇਟ ਜਾ ਕੇ ਬਰਾਤ ਪੁੱਜੀ, ਉਹ ਵਿਚਾਰਾ ਕੈਮਰੇ ਵਾਲਾ, ਵੀਡੀਓ ਬਣਾਉਣ ਵਾਲਾ ਪਿੱਛੇ ਰਹਿ ਗਿਆ ਸੀ ਕਿਤੇ, ਅੱਗੇ ਮਿਲਣੀ ਵੀ ਹੋ ਗਈ। ਉਹ ਮਿਲਣੀ ਤੋਂ ਬਾਅਦ ਮਹਾਰਾਜ ਫਿਰ ਸਾਰੀ ਸੰਗਤ ਰੋਕ ਦਿੱਤੀ ਗਈ ਜੀ, ਵੀਡੀਓ ਬਣਾਉਣ ਵਾਲਾ ਨਹੀਂ ਪੁੱਜਿਆ, ਪਹਿਲੇ ਵੀਡੀਓ ਬਣਾਉਣ ਵਾਲੇ ਨੂੰ ਆ ਲੈਣ ਦਿਓ। ਫਿਰ ਦੁਬਾਰਾ ਮਹਾਰਾਜ ਅੱਧਾ ਘੰਟਾ, ਪੌਣਾ ਘੰਟਾ ਉੱਥੇ ਬਾਹਰ ਲੋਕਾਂ ਨੂੰ ਖੜੇ ਰੱਖਿਆ। ਫਿਰ ਜਿਹੜੇ ਵੀਡੀਓ ਬਣਾਉਣ ਵਾਲਾ ਆਇਆ, ਫਿਰ ਮੁੜ ਕੇ ਮੁੱਢੋਂ ਨਵੇਂ ਸਿਰੋਂ ਫਿਰ ਮਿਲਣੀ ਦਾ ਉਹ ਡਰਾਮਾ ਐਕਟਿੰਗ ਕਰਵਾਈ ਗਈ ਤੇ ਵੀਡੀਓ ਬਣਾਈ ਗਈ। ਦੇਖੋ, ਇਹਨਾਂ ਨਿਕੰਮੀਆਂ ਗੱਲਾਂ ਵਾਲੇ ਪਾਸੇ ਸਾਡਾ ਕਿੰਨਾ ਧਿਆਨ ਹੈ। ਉਸ ਤੋਂ ਬਾਅਦ ਬੇਲੋੜੇ ਖਰਚੇ। ਗੁਰਮਤਿ ਵਿੱਚ ਦਾਜ ਦਾਨ ਦੇਣ ਦਾ ਜਾਂ ਲੈਣ ਦਾ ਕੋਈ ਨਹੀਂ ਇੱਥੇ ਹੁਕਮ, ਪਰ ਗੁਰ ਅਸੀਂ ਦੇਖਦੇ ਹਾਂ ਗੁਰਸਿੱਖ ਵੀ ਕਈ ਪਰਿਵਾਰ ਜਿਹੜੇ ਲੜਕੇ ਵਾਲੇ ਹੁੰਦੇ ਨੇ, ਉਹ ਵੀ ਦਾਜ ਦਾਨ ਦੀ ਭੁੱਖ ਰੱਖਦੇ ਨੇ। ਕਈ ਕੁੜੀਆਂ ਵਾਲੇ ਅਗਰ ਬੜੇ ਸੌਖੇ ਹੋਣ ਤੇ ਤਾਂ ਪਰਿਵਾਰ ਬੜਾ ਸੌਖਾ ਹੋਵੇ, ਤੇ ਉਹ ਕਹਿੰਦੇ ਨੇ ਅਸੀਂ ਕੁੜੀ ਨੰਗੀ ਤੋਰਨੀ ਹੈ ਜੀ। ਉਹਨਾਂ ਨੂੰ ਬੜਾ ਚਾਅ ਹੁੰਦਾ ਵੀ ਦੁਨੀਆ ਦੇ ਸਾਹਮਣੇ ਦਿਖਾਵੇ ਕਰਨੇ, ਬਹੁਤੇ ਦਾਜ ਦਾਨ ਦੇਣੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਇੱਕ ਮਰਿਆਦਾ ਬਣ ਜਾਂਦੀ ਹੈ, ਫਿਰ ਗਰੀਬ ਗੁਰਬਾ ਜਿਹੜਾ ਨਹੀਂ ਦੇ ਸਕਦਾ, ਉਸ ਨੂੰ ਲੋਕ ਪਰੇਸ਼ਾਨ ਕਰਦੇ ਨੇ। ਜਾਂ ਜਿਨ੍ਹਾਂ ਦੀਆਂ ਬੱਚੀਆਂ ਵਿੱਚ ਕੋਈ ਥੋੜ੍ਹੀ ਬਹੁਤੀ ਕਮੀ ਪੇਸ਼ੀ ਹੁੰਦੀ ਹੈ, ਉੱਥੇ ਫਿਰ ਲੜਕੇ ਵਾਲੇ ਬੜੇ ਨਖਰੇ ਕਰ ਕਰ ਕਰਕੇ ਜਾਣੀ ਇੱਕ ਕੁਰੀਤੀਆਂ ਪੈ ਚੱਲ ਚੱਲਣਾ ਸ਼ੁਰੂ ਹੋ ਜਾਂਦੀਆਂ ਨੇ। ਤੋ ਇਹਨਾਂ ਚੋਂ ਅਸੀਂ ਬਚਦੇ ਨਹੀਂ ਹਾਂ। ਉਸ ਤੋਂ ਬਾਅਦ ਆਨੰਦ ਕਾਰਜ ਤੋਂ ਬਾਅਦ ਫਿਰ ਜਿਹੜੇ ਸਾਡੇ ਲੰਗਰ ਪਾਣੀ ਸ਼ੁਰੂ ਹੁੰਦੇ ਨੇ, ਉੱਥੇ ਫਿਰ ਤੁਸੀਂ ਦੇਖੋ ਇਤਨੇ ਸਟਾਲ, ਖਾਣ ਪੀਣ ਦਾ ਇਤਨਾ ਸੌਦਾ, ਕੀ ਮਤਲਬ ਹੈ?
ਦੋ ਚਾਰ ਚੀਜ਼ਾਂ ਦਾ ਲੰਗਰ ਹੋਵੇ ਜਿਹੜਾ ਆਰਾਮ ਨਾਲ ਬੰਦਾ ਖਾਵੇ। ਐਵੇਂ ਬੇਲੋੜੇ ਦਿਖਾਵੇ ਦੁਨੀਆ ਵਾਸਤੇ ਖਰਚੇ ਇਤਨੇ ਵਧਾ ਦਿੱਤੇ ਗਏ ਹਨ ਜਿਹਦਾ ਕੋਈ ਸਿਰ ਪੈਰ ਹੀ ਨਹੀਂ। ਤੋ ਕੁਝ ਰਸਮਾਂ ਐਸੀਆਂ ਵੀ ਅਸੀਂ ਬੇਲੋੜੀਆਂ ਕਰਦੇ ਹਾਂ ਆਨੰਦ ਕਾਰਜ ਦੇ ਸਮੇਂ, ਜਿਵੇਂ ਜੀ ਮਹਿੰਦੀ ਰਾਤ। ਮਹਿੰਦੀ ਰਾਤ ਨੂੰ ਬਾਕਾਇਦਾ ਮੈਰਿਜ ਪੈਲਸ ਬੁੱਕ ਕਰਾਇਆ ਜਾਂਦਾ। ਜਦ ਸਿੱਖਾਂ ਵਿੱਚ ਮਹਿੰਦੀ ਲਾਉਣ ਦੀ ਮਰਿਆਦਾ ਹੀ ਨਹੀਂ ਹੈ, ਕਿਸੇ ਕਿਸਮ ਦੀ ਮਹਿੰਦੀ ਲਾਉਣੀ, ਹੱਥਾਂ ਪੈਰਾਂ ਨੂੰ ਰੰਗਣਾ, ਨਵੇਂ ਰੰਗ ਚਾੜ੍ਹਨੇ, ਦਾੜ੍ਹੇ ਕੇਸ ਰੰਗਣੇ ਵੀ ਸਾਨੂੰ ਮਨ੍ਹਾ ਕੀਤੇ ਗਏ ਹਨ। ਤਨਖਾਹੀਆ ਹੁੰਦਾ ਬੰਦਾ, ਜਦ ਮਹਿੰਦੀ ਅਸੀਂ ਲਾਉਣੀ ਨਹੀਂ ਤੇ ਫਿਰ ਮਹਿੰਦੀ ਰਾਤ ਕੀ ਹੋਈ? ਪੂਰੀ ਮੈਰਿਜ ਮੈਰਿਜ ਪੈਲਸ ਬੁੱਕ ਕਰਾ ਕੇ ਪੂਰਾ ਲੰਗਰ ਪਾਣੀ ਇੰਨੀ ਬਰਾਦਰੀ ਦਾ ਉੱਥੇ ਵੀ ਇਕੱਠਾ ਕੀਤਾ ਹੁੰਦਾ, ਉਹ ਡਬਲ ਖਰਚਾ ਵੱਖਰਾ। ਜੇ ਤੁਸੀਂ ਮਹਿੰਦੀ ਨਹੀਂ ਲਾਉਣੀ ਤਾਂ ਮਹਿੰਦੀ ਰਾਤ ਵਾਲਾ ਪ੍ਰੋਗਰਾਮ ਕੈਂਸਲ ਕਰੋ ਨਾ, ਤੁਹਾਡੀ ਮਰਿਆਦਾ ਕਿਤੇ ਨਹੀਂ ਲਿਖਿਆ ਹੋਇਆ, ਪਰ ਫਿਰ ਵੀ ਅਸੀਂ ਕਰੀ ਜਾਂਦੇ ਹਾਂ। ਇਹ ਇਸ ਕਿਸਮ ਦੀ ਜਿਹੜੀਆਂ ਫਜ਼ੂਲ ਖਰਚੀਆਂ ਵਾਲੀ ਰਸਮੋ ਰਿਵਾਜ, ਗੁਰੂ ਸਾਹਿਬ ਨੇ ਸਾਨੂੰ ਸੌਖਾ ਜਿਹਾ ਜ਼ਿੰਦਗੀ ਦਾ ਮਾਰਗ ਦਿੱਤਾ ਸੀ, ਅਸੀਂ ਇਸ ਨੂੰ ਹੋਰ ਔਖਾ ਬਣਾ ਦਿੱਤਾ। ਗੁਰਮਤਿ ਤੇ ਪਹਿਰਾ ਦੇਣ ਹੋਏ ਨਾ ਦੇਣ ਹੋਏ, ਪਰ ਇਹਨਾਂ ਨਿਕੰਮੀਆਂ ਗੱਲਾਂ ਤੇ ਬਹੁਤ ਜ਼ਿਆਦਾ। ਫਿਰ ਤੋਹਫੇ ਤਹਿਲੀਫ, ਫਿਰ ਦੁਲਹੇ ਦੇ ਗਲ ਵਿੱਚ ਹਾਰ ਪਾਉਣੇ, ਇਹ ਡਰਾਮੇ ਡਰੂਮੇ ਕਰਨੇ, ਪੈਸੇ ਦੇ ਲਿਫਾਫੇ ਹੱਥਾਂ 'ਚ ਫੜਾਉਣੇ, ਸਭ ਕਮਾਈਆਂ ਕਰਨ ਦੇ ਇੱਕ ਸਾਧਨ ਬਣਾ ਕੇ ਰੱਖ ਦਿੱਤੇ ਅਸੀਂ। ਆਨੰਦ ਕਾਰਜ ਜੋ ਧਾਰਮਿਕ ਮਰਿਆਦਾ, ਉਹਦੇ ਵਾਸਤੇ ਸਾਡੇ ਕੋਲ ਟਾਈਮ ਨਹੀਂ ਹੈ, ਇਹਨਾਂ ਨਿਕੰਮੀਆਂ ਗੱਲਾਂ ਲਈ ਬਹੁਤ ਟਾਈਮ ਹੈ। ਫਿਰ ਜਦੋਂ ਸ਼ਰਾਬਾਂ ਦੇ ਸਟਾਲ ਲੱਗਦੇ ਨੇ, ਮੈਂ ਕਹਿੰਦਾ ਸਾਨੂੰ ਅਗਰ ਗੁਰਸਿੱਖਾਂ ਨੂੰ ਕੋਈ ਥੋੜ੍ਹੀ ਬਹੁਤੀ ਵੀ ਸ਼ਰਮ ਬਾਕੀ ਹੋਵੇ ਤੇ ਜਿੱਥੇ ਸ਼ਰਾਬ ਦਾ ਖੁੱਲ੍ਹਾ ਸਟਾਲ ਲੱਗਾ ਹੋਵੇ, ਇੱਕ ਪਾਸੇ ਪ੍ਰਚਾਰਕ ਲੋਕ ਵਿਚਾਰੇ ਕੁਰਲਾ ਕੁਰਲਾ ਕੇ ਲੋਕਾਂ ਨੂੰ ਸਮਝਾ ਰਹੇ ਨੇ ਕਿ ਬਈ ਇਹ ਐਬ ਕਬਾਬ ਬੰਦ ਕਰੋ, ਗੁਰਮਤਿ 'ਚ ਹਰ ਕਿਸਮ ਦਾ ਐਬ ਮਨ੍ਹਾ ਹੈ, ਸ਼ਰਾਬ ਮਨ੍ਹਾ ਹੈ। ਫਿਰ ਤੁਸੀਂ ਵਿਆਹ ਵਿੱਚ ਇੱਕੋ ਦਿਨ 'ਚ ਚਾਰ ਪੰਜ ਸੌ, ਛੇ ਸੌ, ਸੱਤ ਸੌ ਬੰਦਾ ਜਿੰਨਾ ਅਸੀਂ ਸੱਦਿਆ, ਉਹਨਾਂ ਸਾਰਿਆਂ ਨੂੰ ਉੱਥੇ ਸ਼ਰਾਬ ਆਫਰ ਕਰਕੇ, ਉਹਨਾਂ ਚੋਂ ਮੈਂ ਕਹਿੰਦਾ ਜ਼ਿਆਦਾ ਤੇ ਨਹੀਂ ਪਰ ਚੌਥਾ ਹਿੱਸਾ ਤਾਂ ਪੀ ਜਾਂਦਾ ਹੋਵੇਗਾ, ਅੱਵਲ ਤਾਂ ਅੱਧੇ, ਕਈਆਂ ਜਗ੍ਹਾ ਤੇ ਤਾਂ ਸਾਰੇ ਹੀ ਪੀ ਜਾਂਦੇ ਹੋਣਗੇ, ਪਰ ਜਿੱਥੇ ਜਿੱਥੇ ਪਰਹੇਜ਼ ਹੈ, ਕੁਝ ਲੋਕਾਂ ਨੂੰ ਸ਼ਰਮ ਹੈ, ਕਿਉਂਕਿ ਬੀਬੀਆਂ ਆਮ ਤੌਰ ਤੇ ਨਹੀਂ ਪੀਂਦੀਆਂ, ਉਹਨਾਂ ਨਾਲ ਆਏ ਛੋਟੇ ਬੱਚੇ ਵੀ ਨਹੀਂ ਪੀਂਦੇ, ਉਹਨਾਂ ਨੂੰ ਵਿੱਚੋਂ ਖਾਰਜ ਕਰਕੇ ਤੁਸੀਂ ਦੇਖੋ ਤਾਂ ਪੰਜਾਹ ਪਰਸੈਂਟ ਜਾਂ ਚਾਲੀ ਪਰਸੈਂਟ ਲੋਕ ਜਿਹੜੇ ਉੱਥੇ ਸ਼ਰਾਬਾਂ ਪੀ ਰਹੇ ਹੁੰਦੇ ਨੇ। ਉੱਧਰੋਂ ਕਈ ਦਫਾ ਆਨੰਦ ਕਾਰਜ ਤੋਂ ਪਹਿਲਾਂ ਅਖੰਡ ਪਾਠ ਦੇ ਭੋਗ ਪਾਏ ਜਾਂਦੇ ਨੇ ਤੇ ਦੂਸਰੇ ਦਿਨ ਵਿਆਹ ਦੇ ਮੇਲ ਵਿੱਚ ਲੰਚ ਜਾਂ ਡਿਨਰ ਦੇ ਵਿੱਚ ਸ਼ਰਾਬਾਂ ਚੱਲਦੀਆਂ ਨੇ। ਉਹ ਹੋਸ਼ ਕਰੋ ਗੁਰਸਿੱਖੋ, ਹੋਸ਼ ਕਰੋ, ਇਹ ਤੁਹਾਡੀ ਮਰਿਆਦਾ ਨਹੀਂ ਬਾਈ। ਤੁਸੀਂ ਤੇ ਸੰਤ ਸਿਪਾਹੀ ਹੋ, ਕਿਹੜੇ ਪਾਸੇ ਲੱਗ ਗਏ ਹਾਂ ਅਸੀਂ? ਇਹ ਆਪਣੀ ਰਹਿਤਾਂ ਅਸੀਂ ਭੁੱਲ ਗਏ ਹਾਂ। ਕਰਮਕਾਂਡੀ ਪਖੰਡ, ਲੋਕਾਂ ਦੀ ਦੇਖਾ ਦੇਖੀ, ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਏ ਵਾਲੀ ਸਾਡੀ ਅਵਸਥਾ ਬਣ ਗਈ ਹੈ। ਇਹ ਆਨੰਦ ਕਾਰਜ ਦੇ ਟਾਈਮ ਜਿਹੜੀਆਂ ਅਸੀਂ ਨਿਕੰਮੀਆਂ ਗੱਲਾਂ ਕਰ ਜਾ ਰਹੇ ਹਾਂ, ਇਹਨੂੰ ਛੱਡੀਏ ਅਸੀਂ। ਔਰ ਮੈਂ ਤੇ ਇਹ ਕਹਾਂਗਾ ਕਿ ਸਾਡੇ 'ਚ ਗੁਰਸਿੱਖੀ ਥੋੜ੍ਹੀ ਜਿਹੀ ਵੀ ਬਾਕੀ ਹੈ ਤੇ ਜਿੱਥੇ ਸ਼ਰੇਆਮ ਸ਼ਰਾਬ ਦੇ ਸਟਾਲ ਲੱਗੇ ਨੇ, ਅਸੀਂ ਵਾਕਆਊਟ ਕਿਉਂ ਕਰਕੇ ਕਿਉਂ ਨਹੀਂ ਚਲੇ ਜਾਂਦੇ? ਉਹ ਜੋ ਤੁਸੀਂ ਭਾਜੀ ਨਿੰਦਰਾ ਦੇਣਾ ਹੁੰਦਾ ਮਰਿਆਦਾ ਦਿਓ ਤੇ ਚੈਲੰਜ ਕਰਕੇ ਕਹੋ ਜੀ ਤੁਸੀਂ ਇਹ ਸ਼ਰਾਬ ਦੇ ਸਟਾਲ ਲਾ ਕੇ ਸਿੱਖ ਧਰਮ ਦੀਆਂ ਅਸੂਲਾਂ ਦੀਆਂ ਧੱਜੀਆਂ ਉਡਾ ਰਹੇ ਹੋ, ਇਸ ਲਈ ਅਸੀਂ ਤੁਹਾਡੇ ਇੱਥੇ ਲੰਗਰ ਪਾਣੀ ਨਹੀਂ ਛਕਾਂਗੇ। ਅਗਰ ਤੁਸੀਂ ਪੰਜਾਹ ਪਰਸੈਂਟ ਵੀ ਪੰਜਾਹ ਪਰਸੈਂਟ ਛੋੜ ਕੇ ਪੱਚੀ ਪਰਸੈਂਟ ਲੋਕ ਵੀ ਅਗਰ ਵਿੱਚੋਂ ਵਾਕਆਊਟ ਕਰਕੇ ਚਲੇ ਜਾਣ ਨਾ, ਉਹ ਠੇਕਾ ਸ਼ਰਾਬ ਦਾ ਉਸ ਵੇਲੇ ਬੰਦ ਹੋ ਜਾਏਗਾ, ਜਿਹੜਾ ਸ਼ਰਾਬ ਦਾ ਉੱਥੇ ਠੇਕਾ ਖੋਲ੍ਹ ਕੇ ਰੱਖਿਆ ਹੁੰਦਾ ਹੈ। ਇੱਕ ਵੀ ਰਿਸ਼ਤੇਦਾਰ ਨੂੰ ਬੰਦਾ ਨਾਰਾਜ਼ ਨਹੀਂ ਕਰਨਾ ਚਾਹੁੰਦਾ। ਤੇ ਜੇ ਪੱਚੀ ਪਰਸੈਂਟ ਲੋਕ ਵੀ ਉੱਥੋਂ ਉੱਠ ਕੇ ਟੁਰ ਪੈਣ ਗੈਰਤਮੰਦ, ਤੇ ਉਹਨਾਂ ਨੂੰ ਉਹ ਉਸ ਲਈ ਉਹਨਾਂ ਨੂੰ ਹੱਥ ਬੰਨ੍ਹਣੇ ਪੈਣਗੇ, ਨਹੀਂ ਜੀ, ਅਸੀਂ ਇਹ ਬੰਦ ਕਰਦੇ ਹਾਂ, ਤੁਸੀਂ ਛੱਡ ਲੰਗਰ ਛਕੇ ਬਗੈਰ ਨਾ ਜਾਓ, ਐਸਾ ਕਰਨਗੇ। ਤੋ ਅਗਰ ਅਸੀਂ ਸੱਚਮੁੱਚ ਚਾਹੁੰਦੇ ਹਾਂ ਕਿ ਸਾਡੀ ਕੌਮ ਚੋਂ ਇਹ ਵਬਾ ਜਿਹੜੀ ਹੈ ਭੈੜੀ ਸ਼ਰਾਬ ਦੀ ਬੰਦ ਕੀਤੀ ਜਾਏ, ਤੇ ਵਿਆਹ ਸ਼ਾਦੀਆਂ ਜਿੱਥੇ ਸ਼ਰਾਬ ਦੇ ਸਟਾਲ ਲੱਗੇ ਹੋਏ ਨੇ ਸ਼ਰੇਆਮ, ਉੱਥੇ ਲੰਗਰ ਪਾਣੀ ਛਕਣਾ ਬੰਦ ਕਰੋ ਬਈ ਗੁਰਸਿੱਖੋ। ਅਸੀਂ ਜੇ ਦਾੜ੍ਹੇ ਪ੍ਰਕਾਸ਼ੇ ਹੋਏ ਨੇ, ਸੋਹਣੇ ਗੁਰਸਿੱਖਾਂ ਵਾਲੇ ਬਾਣੇ ਪਾਏ ਹੋਏ ਨੇ, ਤੇ ਫਿਰ ਉਹਨਾਂ ਸ਼ਰਾਬੀਆਂ ਵਿੱਚ ਬਹਿ ਕੇ ਲੰਗਰ ਕਿਵੇਂ ਛਕਦੇ? ਇੱਕ ਪਾਸੇ ਸ਼ਰਾਬ ਵੀ ਚੱਲ ਰਹੀ ਹੈ, ਦੂਏ ਪਾਸੇ ਅਸੀਂ ਅਗਰ ਸੂਫੀ ਲੰਗਰ ਵੀ ਖਾ ਰਹੇ ਹਾਂ, ਨਹੀਂ ਸ਼ਰਾਬ ਪੀ ਰਹੇ, ਤਾਂ ਵੀ ਨਹੀਂ ਸ਼ੋਭਾ ਦਿੰਦਾ ਐਸੇ ਥਾਂ ਦੇ ਉੱਤੇ। ਤੋ ਇਸ ਗੱਲ ਦਾ ਸਾਰੇ ਵਿਰੋਧ ਕਰੋ ਤਾਂ ਕਿ ਅਸੀਂ ਇਸ ਵਬਾ ਤੋਂ ਕੌਮ ਨੂੰ ਬਚਾ ਸਕੀਏ। ਇਸ ਤੋਂ ਬਾਅਦ ਜਿਹੜਾ ਸਾਡਾ ਚੌਥਾ ਕਾਰਜ ਆਉਂਦਾ ਆ ਜਾਂਦਾ ਹੈ ਮ੍ਰਿਤਕ ਸੰਸਕਾਰ ਦਾ, ਉਸ ਵੇਲੇ ਵੀ ਅਸੀਂ ਬਹੁਤ ਕੁਝ ਅਮ, ਕਰਮ ਐਸੇ ਕਰ ਜਾਂਦੇ ਹਾਂ ਜਿਹੜੇ ਗੁਰਮਤਿ ਔਰ ਜਿਹੜੇ ਬੇਲੋੜੇ ਨੇ, ਜਿਹਨਾਂ ਦੀ ਕੋਈ ਲੋੜ ਨਹੀਂ ਹੁੰਦੀ। ਘਰ ਸਾਡੇ ਗੁਰਸਿੱਖ ਵੀ ਕਈ ਦੇਖੇ, ਛਵਾਈ ਸਾਲ ਦੇ ਪਾਠ, ਚੁਵਰੀ ਦੇ ਪਾਠ ਕਰਾਏ, ਕਹਿੰਦੇ ਨੇ ਜੀ ਯਾਦ ਵਿੱਚ ਪਾਠ ਰੱਖਿਆ। ਮੈਨੂੰ ਗੁਰਬਾਣੀ ਦੀ ਇੱਕ ਪੰਕਤੀ ਦੱਸ ਦਿਓ ਜਿਹੜੀ ਇਹ ਕਹਿੰਦੀ ਹੋਵੇ ਕਿ ਆਪਣੇ ਬਜ਼ੁਰਗਾਂ ਨੂੰ ਮਰਨ ਉਪਰੰਤ ਉਹਨਾਂ ਦੀ ਯਾਦ ਯਾਦ ਬਣਾਈ ਜਾਣਾ ਹੈ, ਉਹਨਾਂ ਦੀ ਯਾਦਗਾਰ ਬਣਾਉਣੀ ਹੈ। ਇੱਥੇ ਜਿੰਦੇ ਇੱਕ ਦੂਜੇ ਨੂੰ ਯਾਦ ਨਾ ਕਰਨ ਦਾ ਹੁਕਮ ਹੈ ਕਿ ਬਈ ਇਹ ਝੂਠੇ ਰਿਸ਼ਤੇ ਨੇ, ਸਭੇ ਸਾਕ ਕੂੜਾ ਵੇ ਡਿਠੇ, ਇੱਕ ਪ੍ਰਮਾਤਮਾ ਨੂੰ ਯਾਦ ਕਰੋ, ਇੱਕ ਦੂਜੇ ਨਾਲ ਮੋਹ ਨਾ ਪਾਓ। ਇੱਥੇ ਜਿਉਂਦੇ ਜੀ ਇੱਕ ਦੂਜੇ ਦੇ ਮੋਹ ਵਿੱਚ ਜਾਂ ਇੱਕ ਦੂਜੇ ਦੀ ਯਾਦਾਂ ਵਿੱਚ ਜੁੜੇ ਰਹਿਣ ਤੋਂ ਮਨਾ ਕੀਤਾ, ਰੱਬ ਦੀ ਯਾਦ ਵਿੱਚ ਜੁੜਨ ਵਾਸਤੇ ਕਿਹਾ। ਅਸੀਂ ਮਰਨ ਉਪਰੰਤ ਵੀ ਜਾਨ ਨਹੀਂ ਛੋੜਦੇ ਜੀ ਯਾਦ ਦਾ ਪਾਠ। ਉਹ ਗੁਰਬਾਣੀ ਜਿਹੜੀ ਆਪਣੇ ਮਰੇ ਹੋਏ ਬਜ਼ੁਰਗਾਂ ਨੂੰ ਯਾਦ ਕਰਨ ਵਾਸਤੇ ਹੈ ਜਾਂ ਕਿ ਪਰਮਾਤਮਾ ਨੂੰ ਯਾਦ ਕਰਨ ਵਾਸਤੇ ਹੈ? ਗੁਰਬਾਣੀ ਸਾਨੂੰ ਪ੍ਰਭੂ ਨਾਲ ਜੋੜਨ ਵਾਸਤੇ ਵੀ ਪ੍ਰਭੂ ਦੀ ਯਾਦ ਆਵੇ, ਨਾ ਕਿ ਗੁਰਬਾਣੀ ਨੂੰ ਆਪਣੇ ਬਜ਼ੁਰਗਾਂ ਨੂੰ ਯਾਦ ਕਰਨ ਦਾ ਸਾਧਨ। ਦੱਸੋ ਕਿਤਨੀ ਓਛੀ ਗੱਲ। ਜਿਹੜੇ ਲੋਕ ਇਹ ਢੁੰਚਰ ਵਰਦੇ ਨੇ, ਨਹੀਂ ਜੀ ਅਸੀਂ ਛਮਾਈ ਨਹੀਂ ਮਨਾ ਰਹੇ ਜੀ, ਵਰੜਾ ਨਹੀਂ ਮਨਾ ਰਹੇ ਜੀ, ਅਸੀਂ ਤੇ ਯਾਦ ਦਾ ਪਾਠ ਕਰ ਰਹੇ ਹਾਂ, ਬਰਸੀਆਂ। ਪਰ ਇੱਥੇ ਕੌਮ ਨੂੰ ਇੱਕ ਗੱਲੋਂ ਹੋਰ ਸ਼ਰਮ ਆਵੇ ਕਿ ਸਾਡੇ ਲੀਡਰ, ਕਈਆਂ ਧਾਰਮਿਕ ਹਸਤੀਆਂ, ਕੌਮ ਦੀਆਂ ਕੋਈ ਮੰਨੀਆਂ ਪਰਮੰਨੀਆਂ ਹਸਤੀਆਂ ਜਿਹੜੀਆਂ ਅਕਾਲ ਚਲਾਣੇ ਕਰ ਜਾ ਚੁੱਕੀਆਂ ਨੇ, ਉਹਨਾਂ ਦੀ ਵੀ ਬਰਸੀਆਂ ਮਨਾਈ ਜਾਂਦੇ ਨੇ। ਭਾਈ ਜੀ, ਸਿੱਖੀ ਵਿੱਚ ਦਸਵੇਂ ਤੋਂ ਬਾਅਦ ਕੋਈ ਮਰਿਆਦਾ ਹੀ ਨਹੀਂ ਹੁੰਦੀ, ਫਿਰ ਤੁਸੀਂ ਬਰਸੀਆਂ ਕਿਉਂ ਮਨਾਉਂਦੇ ਹੋ ਬਈ? ਆਪਣੇ ਬਜ਼ੁਰਗਾਂ ਦੀ ਬਰਸੀਆਂ ਕਿਉਂ ਮਨਾਉਂਦੇ ਹੋ? ਚਲੋ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਦਿਨ ਅਸੀਂ ਇਸ ਲਈ ਮਨਾਉਂਦੇ ਕਿ ਉਸ ਦਿਨ ਗੁਰੂ ਸਾਹਿਬ ਦੇ ਜੀਵਨ ਦੇ ਕਾਰਨਾਮੇ ਤੋਂ ਸੇਧ ਲਈਏ। ਪਰ ਆਮ ਬਜ਼ੁਰਗ ਜਿਹੜੇ ਸੰ- ਕੌਮ ਵਿੱਚ ਕੋਈ ਥੋੜਾ ਬਹੁਤ ਧਾਰਮਿਕ ਕਰਮ ਕਰ ਗਏ, ਉਹਨਾਂ ਦੀਆਂ ਬਰਸੀਆਂ ਮਨਾ ਕੇ ਕਿਹਾ ਅਸੀਂ ਉਹ ਛੋਈਆਂ ਵਰੜਿਆਂ ਨੂੰ, ਬਰਸੀਆਂ ਨੂੰ ਅਸੀਂ ਉਹਨਾਂ ਨੂੰ ਮਾਨਤਾ ਉਹਨਾਂ ਦੀ ਕਬੂਲ ਨਹੀਂ ਕਰ ਰਹੇ? ਇਹ ਅਨਮਤੀ ਕਰਮਕਾਂਡ ਨਹੀਂ ਹੋਇਆ? ਫਿਰ ਛੇ ਮਹੀਨੇ ਬਾਅਦ ਇਹ ਕਿਉਂ, ਸਾਲ ਬਾਅਦ ਕਿਉਂ, ਚਾਰ ਸਾਲ ਬਾਅਦ ਕਿਉਂ? ਇਹ ਤੇ ਅਨਮਤੀ ਮਰਿਆਦਾ ਛਵਈਆਂ ਵਰੜੇ ਚਵਰੀਆਂ ਦੇ, ਸਿੱਖੀ ਦੀ ਤਾਂ ਮਰਿਆਦਾ ਹੀ ਨਹੀਂ ਹੈ। ਇਹ ਅਨਮਤੀ ਮਰਿਆਦਾ ਅਸੀਂ ਕਿਉਂ ਕਰਦੇ ਫਿਰਦੇ ਹਾਂ? ਤੋ ਮ੍ਰਿਤਕ ਦੇ ਸਮੇਂ ਅੱਛਾ ਫਿਰ ਲੈਣ ਦੇਣ ਹੈ ਜੀ, ਉਹ ਪਗੜੀ ਜੀ, ਮੁੰਡੇ ਨੂੰ ਪਗੜੀ ਰੱਖੋ ਜੀ ਸਿਰ ਤੇ, ਉਹ ਮੁੰਡੇ ਨੂੰ ਚਾਰ ਦਿੰਦੇ ਨੇ, ਪਿਓ ਗੁਜ਼ਰ ਗਿਆ ਤੇ ਬੱਚੇ ਨੂੰ। ਉਹ ਬਈ ਇਹ ਸਾਡੇ ਕਿੱਥੇ ਮਰਿਆਦਾ ਪਗੜੀ ਦੇਣ ਦੀ?
ਦਸਤਾਰਬੰਦੀ ਦੀ ਵੀ ਇੱਕ ਰਸਮ ਬਣਾ ਧਰੀ ਆ ਅਸਾਂ, ਬੱਚਿਆਂ ਨੂੰ ਦਸਤਾਰਾਂ ਬੰਨ੍ਹਾਉਣੀਆਂ ਨੇ। ਬਈ ਤੁਸੀਂ ਕਮੀਜ਼ ਬੱਚੇ ਨੂੰ ਪਹਿਨਾਈ, ਪਜਾਮਾ ਪਹਿਨਾਇਆ, ਉਸ ਵੇਲੇ ਕੋਈ ਨਹੀਂ ਕੀਤੀ ਮਰਿਆਦਾ। ਬਈ ਨੰਗਿਆਈ ਢੱਕਣਾ, ਕਿਸੇ ਵੇਲੇ ਵੀ ਢੱਕੋ, ਜਿਸ ਵੇਲੇ ਮਰਜ਼ੀ ਢੱਕੋ, ਇਹਦੇ ਕਿਹੜੀ ਕੋਈ ਬੜੇ ਫੰਕਸ਼ਨ ਕਰਨ ਦੀ ਲੋੜ ਹੈ? ਬੱਚਾ ਜਦੋਂ ਦਸਤਾਰ ਸਜਾਉਣ ਦੇ ਯੋਗ ਹੋ ਜਾਵੇ, ਸਿੱਧੀ ਉਹਨੂੰ ਦਸਤਾਰ ਸਜਾ ਲਓ। ਇਹਦੇ ਵਿੱਚ ਕਿਹੜੇ ਡਰਾਮੇ, ਪਾਠ ਰਖਾਓ ਜੀ, ਦਸਤਾਰਬੰਦੀ। ਅੱਛਾ, ਉੱਥੇ ਵੀ ਪੈਸੇ ਦੀ ਉਗਰਾਹੀ ਸ਼ੁਰੂ ਹੋ ਜਾਂਦੀ ਹੈ। ਵੀ ਜਿਹੜਾ ਬੱਚਾ ਦਸਤਾਰ ਬੰਨ੍ਹਦਾ, ਜੇ ਜੇ ਰਿਸ਼ਤੇਦਾਰ ਆ ਕੇ ਕਲਾਵੇ ਪਾਉਂਦੇ ਨੇ, ਬੜੀ ਭਾਰੀ ਖੁਦਾਈ ਕਰ ਗਿਆ ਉਹ, ਤੇ ਉਹਨੂੰ ਪੈਸੇ ਦੇ ਲਿਫਾਫੇ ਦੇਈ ਜਾਂਦੇ ਨੇ। ਬਈ ਜਿਸ ਤਰ੍ਹਾਂ ਬਾਕੀ ਜਿਸਮ ਦਾ ਡਰੈਸ ਹੈ, ਲਿਬਾਸ ਹੈ, ਇਸ ਤਰ੍ਹਾਂ ਕੇਸਾਂ ਦੇ ਸਤਿਕਾਰ ਵਾਸਤੇ ਸਾਡੀ ਦਸਤਾਰ ਵੀ ਸਾਡੀ ਮਰਿਆਦਾ ਹੈ, ਦਸਤਾਰ ਅਸੀਂ ਬੰਨ੍ਹਦੇ ਹਾਂ। ਤੋ ਇਹਦੇ ਵਿੱਚ ਕੋਈ ਬੜੀ ਵਿਸ਼ੇਸ਼ ਉਚੇਚੇ ਵਾਲੀ ਗੱਲ ਤੇ ਹੈ ਹੀ ਨਹੀਂ ਹੈ। ਇਸ ਨੂੰ ਵੀ ਇੱਕ ਰਸਮ ਬਣਾ ਕੇ ਰੱਖ ਗਏ ਹਾਂ ਅਸੀਂ। ਮਰਨ ਉਪਰੰਤ ਵੀ ਪੁੱਤਰਾਂ ਨੂੰ ਅੱਗੇ ਦਸਤਾਰਬੰਦੀ। ਉਹ ਬਾਈ, ਇਹ ਸਿੱਖੀ ਦੀ ਮਰਿਆਦਾ ਕਿਤੇ ਜ਼ਿਕਰ ਨਹੀਂ ਇਸ ਗੱਲ ਦਾ, ਇਹਦਾ ਕੋਈ ਮਤਲਬ ਨਹੀਂ ਹੈ। ਪਿਤਾ ਚਲਾ ਗਿਆ, ਪਰਿਵਾਰ 'ਚ ਅਗਰ ਵੱਡਾ ਕੋਈ ਪੁੱਤਰ ਹੈ ਤੇ ਪਿੱਛੋਂ ਕੁਦਰਤੀ ਗੱਲ ਤੇ ਘਰ ਦੀ ਜ਼ਿੰਮੇਵਾਰੀ ਉਸਨੇ ਆਪਣੇ ਆਪ ਨਿਭਾਉਣੀਆਂ ਨੇ। ਇਹਦਾ ਕੀ ਮਤਲਬ ਹੈ? ਇਹ ਬੇਲੋੜੀਆਂ ਰਸਮਾਂ ਜਿਹੜੀਆਂ ਸਾਡੀ ਲਿਖਾ ਪੜ੍ਹੀ 'ਚ ਨਹੀਂ ਹਨ, ਇਹਨਾਂ ਦਾ ਅਸੀਂ ਤਿਆਗ ਕਰੀਏ, ਕਰਮਕਾਂਡ ਅਸੀਂ ਤਿਆਗ ਕਰੀਏ। ਵਿੱਚੋਂ ਇੱਕ ਸੰਸਕਾਰ ਸਾਡਾ ਜਿਹੜਾ ਸੀ ਅੰਮ੍ਰਿਤ ਸੰਚਾਰ ਵਾਲਾ, ਇਹਦੇ ਵਿੱਚ ਵੀ ਅਸੀਂ ਬੜੇ ਲਾਪਰਵਾਹ ਹਾਂ। ਪੰਜਾਹ ਪੰਜਾਹ ਸਾਲ ਦੇ ਬੰਦੇ, ਸੱਠ ਸੱਠ ਸਾਲ ਦੇ ਬੰਦੇ ਆ ਕੇ ਜੀ ਹੁਣ ਖੰਡੇ ਦੀ ਪੋਲ ਲੈਣ ਆਉਂਦੇ ਨੇ। ਨਹੀਂ ਜੀ, ਅੱਜ ਤੱਕ ਜੀ ਨੌਕਰੀ ਤੇ ਸਾਂ ਜੀ, ਫਲਾਣ ਸੀ, ਢੀਮ ਸੀ। ਬਈ ਨੌਕਰੀ ਤੁਹਾਨੂੰ ਕਿਹਨੇ ਮਨ੍ਹਾ ਕੀਤਾ ਸੀ ਵੀ ਨੌਕਰੀ ਕਰਦੇ ਤੁਸੀਂ ਅੰਮ੍ਰਿਤ ਵੇਲੇ ਜੀਵਨ ਨਹੀਂ ਜੀ ਸਕਦੇ, ਗੁਰਸਿੱਖੀ ਜੀਵਨ ਨਹੀਂ ਜੀ ਸਕਦੇ, ਜਾਂ ਆਨੰਦ ਕਾ ਤੁਸੀਂ ਖੰਡੇ ਦੀ ਪੋਲ ਨਹੀਂ ਲੈ ਸਕਦੇ? ਐਸੀ ਤੇ ਕੋਈ ਪਾਬੰਦੀ ਨਹੀਂ ਹੈ। ਅੱਛਾ, ਕਈ ਇਹ ਵੀ ਕਹਿੰਦੇ ਨੇ ਜੀ, ਬੀਬੀਆਂ ਆ ਕੇ ਪੇਸ਼, ਮਹਾਰਾਜ ਮੇਰਾ ਘਰ ਵਾਲਾ ਅੰਮ੍ਰਿਤ ਛਕਣ ਲਈ ਤਿਆਰ ਨਹੀਂ ਸੀ, ਖੰਡੇ ਦੀ ਪੋਲ ਲੈਣ ਲਈ ਤਿਆਰ ਨਹੀਂ ਸੀ, ਇਸ ਵਾਸਤੇ ਮੈਂ ਵੀ ਨਹੀਂ ਸੀ ਆਈ। ਗੁਰਮਤਿ ਐਸੀ ਵੀ ਕੋਈ ਸ਼ਰਤ ਨਹੀਂ ਹੈ ਕਿ ਦੋਏ ਦੰਪਤੀ ਜੋੜਾ ਹੀ ਆ ਕੇ ਇਕੱਠੇ ਹੀ ਖੰਡੇ ਦੀ ਪੋਲ ਲੈਣ ਤੇ ਤਾਂ ਹੀ ਅੰਮ੍ਰਿਤਧਾਰੀ ਬਣਦੇ ਨੇ, ਇਸ ਤਰ੍ਹਾਂ ਨਹੀਂ ਬਣਦੇ। ਇੱਕ ਪਤਨੀ ਅਗਰ ਸਾਰੀ ਜ਼ਿੰਦਗੀ ਨਹੀਂ ਖੰਡੇ ਦੀ ਪੋਲ ਲੈਣਾ ਚਾਹੁੰਦੀ ਜਾਂ ਪਤੀ ਨਹੀਂ ਲੈਣਾ ਚਾਹੁੰਦਾ, ਤੇ ਫਿਰ ਤੁਸੀਂ ਮੈਨੂੰ ਦੱਸੋ ਦੂਜਾ ਕਿਉਂ ਵਾਂਝਾ ਰਹੇਗਾ? ਦੂਜੀ ਚੀਜ਼ ਇਹ ਹੈ ਕਿ ਇਹ ਖੰਡੇ ਦੀ ਪੋਲ ਤੇ ਆਨੰਦ ਕਾਰਜ ਤੋਂ ਪਹਿਲਾਂ ਲੈਣੀ ਹੁੰਦੀ ਹੈ, ਗੁਰਸਿੱਖਾਂ ਦਾ ਆਨੰਦ ਕਾਰਜ ਹੁੰਦਾ ਹੈ, ਤੇ ਜੇ ਤੁਸੀਂ ਪਹਿਲਾਂ ਹੀ ਪੋਲ ਨਹੀਂ ਲਈ ਹੋਈ ਤੇ ਤੁਸੀਂ ਆਨੰਦ ਕਾਰਜ ਕਿਸ ਤਰ੍ਹਾਂ ਕਰਾ ਆਏ ਹੋ? ਤੀਜਾ ਸੰਸਕਾਰ ਜਿਹੜਾ, ਦੂਜਾ ਸੰਸਕਾਰ ਤੇ ਸਾਡਾ ਇਹ ਖੰਡੇ ਬਾਟੇ ਦੀ ਪੋਲ ਲੈਣੀ, ਗੁਰੂ ਵਾਲਾ ਬਣਨਾ ਹੈ, ਇਹ ਬਹੁਤ ਜ਼ਰੂਰੀ ਹੈ। ਗੁਰੂ ਵਾਲੇ ਬਣਨਾ ਔਰ ਗੁਰੂ ਦੀ ਰਹਿਤ ਪਾਲਣੀ, ਤਿਆਰ ਬਰ ਤਿਆਰ ਗੁਰਸਿੱਖ ਬਣਨਾ। ਅੱਛਾ, ਇੱਥੇ ਵੀ ਕਈਆਂ ਲੋਕਾਂ ਨੇ ਪਖੰਡ ਚਲਾਏ ਨੇ, ਬੀਬੀਆਂ ਲਈ ਵੱਖਰੇ ਬਾਟੇ ਤੇ ਮਰਦਾਂ ਲਈ ਵੱਖਰੇ ਬਾਟੇ। ਉਹ ਭਾਈ, ਗੁਰੂ ਸਾਹਿਬ ਨੇ ਜ਼ਾਤ ਪਾਤ ਨੂੰ, ਊਚ ਨੀਚ ਨੂੰ, ਮਰਦ ਔਰਤ ਦੇ ਜਿਹੜਾ ਫਰਕ ਪਾਇਆ ਜਾਂਦਾ ਸੀ, ਵਿਤਕਰਾ ਸੀ, ਇਸ ਨੂੰ ਖਤਮ ਕਰਨ ਵਾਸਤੇ ਤੇ ਗੁਰੂ ਸਾਹਿਬ ਨੇ ਖੰਡੇ ਦੀ ਪੋਲ ਚਲਾਈ। ਇੱਕ ਬਾਟੇ ਚੋਂ ਸਭ ਏਕ ਪਿਤਾ ਏਕਸ ਕੇ ਬਾਰਕ ਬਣ ਕੇ ਭਰਾਵਾਂ ਵਾਂਗ ਅਸੀਂ ਇਕੱਠੇ ਬੈਠ ਕੇ ਛਕੀਏ ਗੁਰੂ ਕਾ ਇਹ ਖੰਡੇ ਦੀ ਪੌਲ। ਤੇ ਜੇ ਇੱਥੇ ਵੀ ਵੰਡੀਆਂ ਹੀ ਪਾਉਣੀਆਂ ਨੇ ਤੇ ਫਿਰ ਇਹਦਾ ਮਤਲਬ ਹੀ ਕੋਈ ਨਹੀਂ ਰਿਹਾ, ਕੋਈ ਅਰਥ ਨਹੀਂ ਰਿਹਾ। ਤੋ ਇਹ ਬਹੁਤ ਸਾਰੇ ਕਰਮਕਾਂਡ, ਇਸ ਤਰ੍ਹਾਂ ਬਹੁਤ ਕਰਮਕਾਂਡ ਅਸੀਂ ਹੋਰ ਵੀ ਕਰਦੇ ਹਾਂ, ਕੁਝ ਕੁ ਦਾ ਮੈਂ ਜ਼ਿਕਰ ਕੀਤਾ ਹੈ। ਅਸੀਂ ਗੁਰਸਿੱਖ ਹੋਣ ਦੇ ਨਾਤੇ ਇਹਨਾਂ ਤੋਂ ਪਰਹੇਜ਼ ਕਰੀਏ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ, ਉਹ ਮਰਿਆਦਾ ਨਿਭਾਈਏ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਹੁਕਮਾਂ ਦੇ ਅਨੁਕੂਲ ਹੋਵੇ। ਤੋ ਬੇਲੋੜੀਆਂ ਅਣਮਤੀ ਮਰਿਆਦਾਂ ਦਾ ਤਿਆਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।